ਸਤਿ ਸ਼੍ਰੀ ਅਕਾਲ, ਦਾ ਟੀਵੀ ਐਨਆਰਆਈ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਖਮਨ ਚੀਮਾ। ਵੱਡੀ ਖਬਰ ਹੈ ਕਿ ਪੰਜਾਬ ਦੇ ਵਿੱਚ ਲੰਘੇ ਦਿਨੀ ਪੰਜਾਬ ਪੁਲਿਸ ਨੇ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਦੀ ਅਗਵਾਈ ਦੇ ਵਿੱਚ ਬਹੱਤਰ ਘੰਟਿਆਂ ਦਾ ਆਪਰੇਸ਼ਨ ਪ੍ਰਹਾਰ ਚਲਾਇਆ, ਜਿਸ ਦੇ ਵਿੱਚ ਇਹਨਾਂ ਬਹੱਤਰ ਘੰਟਿਆਂ ਦੇ ਵਿੱਚ ਗੈਂਗਸਟਰਾਂ ਦੇ ਉੱਪਰ ਕਾਰਵਾਈ ਕੀਤੀ ਜਾਣੀ ਆ। ਵੱਡੀ ਖਬਰ ਹੈ ਕਿ ਪਟਿਆਲਾ ਦੇ ਵਿੱਚ ਨਾਮੀ ਬਦਮਾਸ਼ ਹਰਜਿੰਦਰ ਸਿੰਘ ਲਾਡੀ ਦਾ ਇਨਕਾਊਂਟਰ ਕਰ ਦਿੱਤਾ ਗਿਆ। ਪੁਲਿਸ ਦੇ ਉੱਪਰ ਜਦੋਂ ਗੋਲੀਆਂ ਚਲਾਈਆਂ ਜਾਂਦੀਆਂ ਨੇ ਇਸ ਨਾਮੀ ਬਦਮਾਸ਼ ਨੇ, ਤੇ ਫਿਰ ਪੁਲਿਸ ਦੀ ਜਵਾਬੀ ਕਾਰਵਾਈ ਦੇ ਵਿੱਚ ਹਰਜਿੰਦਰ ਸਿੰਘ ਲਾਡੀ ਦੀ ਲੱਤ ਦੇ ਵਿੱਚ ਗੋਲੀ ਲੱਗੀ ਆ। ਪਟਿਆਲਾ ਦੇ ਸੰਗਰੂਰ ਪਟਿਆਲਾ ਬਾਈਪਾਸ ਦੇ ਉੱਪਰ ਪੁਲਿਸ ਇਸ ਬਦਮਾਸ਼ ਨੂੰ ਫੜਨ ਦੇ ਲਈ ਜਿਹੜਾ ਸਾਰੀ ਜਿਹੜੀ ਕਾਰਵਾਈ ਕਰਦੀ ਆ, ਪਰ ਪੁਲਿਸ ਤੋਂ ਭੱਜਣ ਦੀ ਜਿਹੜੀ ਕੋਸ਼ਿਸ਼ ਕਰਦਾ ਜੈਪਾਲ ਭੁੱਲਰ ਗੈਂਗ ਦੇ ਨਾਲ ਜੁੜਿਆ ਹੋਇਆ ਦੱਸਿਆ ਜਾ ਰਿਹਾ। ਪੁਲਿਸ ਦੇ ਉੱਪਰ ਤਿੰਨ ਤੋਂ ਚਾਰ ਜਿਹੜੀਆਂ ਗੋਲੀਆਂ ਨੇ ਚਲਾ ਦਿੱਤੀਆਂ ਜਾਂਦੀਆਂ ਨੇ। ਬਨੂੜ ਪੁਲਿਸ ਸਟੇਸ਼ਨ ਅਤੇ ਸੀਆਈਏ ਸਟਾਫ ਪਟਿਆਲਾ ਦੇ ਵੱਲੋਂ ਇੱਕ ਸਾਂਝਾ ਆਪਰੇਸ਼ਨ ਚਲਾਇਆ ਜਾਂਦਾ ਤੇ ਉਸ ਤੋਂ ਬਾਅਦ ਪੁਲਿਸ ਦੇ ਉੱਪਰ ਜਦੋਂ ਗੋਲੀਆਂ ਚਲਾਈ ਜਾਂਦੀਆਂ ਨੇ, ਪੁਲਿਸ ਜਵਾਬੀ ਕਾਰਵਾਈ ਕਰਦੀ ਹੈ ਤੇ ਪੁਲਿਸ ਦੀ ਜਵਾਬੀ ਕਾਰਵਾਈ ਦੇ ਵਿੱਚ ਹਰਜਿੰਦਰ ਸਿੰਘ ਲਾਡੀ ਜ਼ਖਮੀ ਹੋ ਜਾਂਦਾ, ਜਿਸ ਨੂੰ ਰਜਿੰਦਰਾ ਹਸਪਤਾਲ ਪਟਿਆਲਾ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ। ਦਰਅਸਲ ਦੋ ਹਜ਼ਾਰ ਸਤਾਰਾਂ ਦੇ ਵਿੱਚ ਰਾਜਪੁਰਾ ਬਨੂੜ ਖੇਤਰ ਦੇ ਵਿੱਚ ਇੱਕ ਕੈਸ਼ ਵੈਨ ਦੀ ਡਕੈਤੀ ਕੀਤੀ ਜਾਂਦੀ ਹੈ ਤੇ ਉਸ ਦੇ ਵਿੱਚ ਹਰਜਿੰਦਰ ਸਿੰਘ ਲਾਡੀ ਆ ਜਿਹੜਾ ਉਹ ਸ਼ਾਮਲ ਹੁੰਦਾ ਤੇ ਉਸ ਤੋਂ ਬਾਅਦ ਲੰਬੇ ਸਮੇਂ ਤੋਂ ਪੁਲਿਸ ਲੱਭ ਰਹੀ ਹੁੰਦੀ ਹੈ ਤੇ ਪਤਾ ਲੱਗਦਾ ਕਿ ਪਟਿਆਲਾ ਦੇ ਵਿੱਚ ਕਿਤੇ ਲੁਕਿਆ, ਪੁਲਿਸ ਫੜਨ ਲੱਗਦੀ ਹੈ ਤੇ ਉਸ ਤੋਂ ਬਾਅਦ ਪੁਲਿਸ ਦੇ ਉੱਪਰ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਤੇ ਜਵਾਬੀ ਕਾਰਵਾਈ ਦੇ ਵਿੱਚ ਹਰਜਿੰਦਰ ਸਿੰਘ ਲਾਡੀ ਜ਼ਖਮੀ ਹੋ ਜਾਂਦਾ, ਉਸ ਦੀ ਲੱਤ ਦੇ ਵਿੱਚ ਗੋਲੀ ਲੱਗੀ ਹੈ।
ਵੀ ਪਟਿਆਲਾ ਪੁਲਿਸ ਵੱਲੋਂ ਜਿਹੜਾ ਪੰਜਾਬ ਪੁਲਿਸ ਵੱਲੋਂ ਗੈਂਗਸਟਰਾਂ ਦੇ ਖਿਲਾਫ ਜਿਹੜੀ ਮੁਹਿੰਮ ਵਿੱਢੀ ਗਈ ਹੈ, ਕਿਹੜਾ ਗੈਂਗਸਟਰ
ਆਪਰੇਸ਼ਨ ਪ੍ਰਹਾਰ ਜਿਹੜਾ ਚਲਾਇਆ ਗਿਆ ਜੀ?
ਆਪਰੇਸ਼ਨ ਪ੍ਰਹਾਰ ਜਿਹੜਾ ਹੈਗਾ, ਇਹ ਜਿਹੜਾ ਅੱਜ ਸੀਆਈਏ ਪਟਿਆਲਾ ਦੀ ਟੀਮ ਤੇ ਐਸਐਚਓ ਬਨੂੜ ਦੀ ਟੀਮ ਸੀਗੀ ਔਰ ਇਹ ਹਰਜਿੰਦਰ ਨਾਮ ਦਾ ਬੰਦਾ ਸੀਗਾ, ਕਾਫੀ ਟਾਈਮ ਤੋਂ ਇਹ ਵਾਂਟਡ ਸੀਗਾ। ਹੀਨੀਅਸ ਕੇਸ ਇਹਦੇ ਖਿਲਾਫ ਰਜਿਸਟਰਡ ਸੀਗੇ ਸਿੰਸ ਦੋ ਹਜ਼ਾਰ ਦੋ ਹਜ਼ਾਰ ਪੰਦਰਾਂ ਤੋਂ। ਤੇ ਇਹ ਜਦੋਂ ਅੱਜ ਇਹਨਾਂ ਨੂੰ ਇੱਥੇ ਰੋਕਣ ਦੀ ਕੋਸ਼ਿਸ਼ ਕਰੀ, ਇਹਨੇ ਪੁਲਿਸ ਪਾਰਟੀ ਤੇ ਤਿੰਨ ਚਾਰ ਫਾਇਰ ਕੀਤੇ। ਪੁਲਿਸ ਨੇ ਜਵਾਬੀ ਕਾਰਵਾਈ ਕਰਦੇ ਹੋਏ ਬਚਾਅ ਪਕਸ਼ ਮੇ ਇਹਦੇ ਇੱਕ ਫਾਇਰ ਕੀਤਾ, ਜਿਹਦੇ ਤੇ ਲੱਤ ਤੇ ਲੱਗਿਆ ਸੀਗਾ। ਹੁਣ ਇਹਨੂੰ ਰਾਜਿੰਦਰਾ ਹਸਪੀਟਲ ਭਰਤੀ ਕਰਾਇਆ ਗਿਆ, ਉੱਥੇ ਜੇਰੇ ਇਲਾਜ ਹੈਗਾ।
ਸਰ, ਕਿਹੜੇ ਗੈਂਗ ਨਾਲ ਸੰਬੰਧਿਤ ਹੈ?
ਇਹ ਜਿਹੜਾ ਪਹਿਲਾਂ ਜਿਹੜਾ ਬਹੁਤ ਇੱਕ ਬਹੁਤ ਵੱਡੀ, ਜੇ ਤੁਹਾਨੂੰ ਯਾਦ ਹੋ, ਦੋ ਹਜ਼ਾਰ ਸਤਾਰਾਂ ਤੋਂ ਕੈਸ਼ ਵੈਨ ਲੂਟ ਹੋਈ ਸੀਗੀ ਬਨੂੜ 'ਚ। ਇਹ ਜੈਪਾਲ ਭੁੱਲਰ ਇੱਕ ਗੈਂਗ ਦਾ ਲੀਡਰ ਹੁੰਦਾ ਸੀਗਾ ਉਸ ਟਾਈਮ, ਉਹਦਾ ਇੱਕ ਮੈਂਬਰ ਸੀਗਾ ਇਹ ਉਸ ਟਾਈਮ ਵੀ, ਉਸ ਕੇਸ ਮੇ ਵੀ ਇਹ ਲੋੜੀਂਦਾ ਸੀਗਾ।
ਕਿੰਨੇ ਲੋਕ ਸੀ ਸਰ ਅੱਜ?
ਇਹ ਅੱਜ ਇੱਕ ਹੀ ਸੀਗਾ, ਬਟ ਇਹਦੀ ਕਾਫੀ ਅਸੀਂ ਜਿਹੜਾ ਹੈਗਾ ਆਪਰੇਸ਼ਨ ਕਾਫੀ ਲੰਬੇ ਟਾਈਮ ਤੋਂ ਚਲਾਇਆ ਹੈ, ਜਿਹੜਾ ਕੱਲ ਵੀ ਅਸੀਂ ਚਲਾਇਆ ਸੀਗਾ। ਐਂਡ ਜਿੰਨੇ ਵੀ ਇਹ ਸ਼ਰਾਰਤੀ ਅਨਸਰ ਹੈਗੇ, ਜਿੰਨੇ ਵੀ ਇਹ ਕ੍ਰਿਮੀਨਲ ਟਾਈਪ ਦੇ ਬੰਦੇ ਹੈਗੇ, ਉਹਨਾਂ ਦੇ ਖਿਲਾਫ ਪੰਜਾਬ ਪੁਲਿਸ ਨੇ ਇੱਕ ਮੁਹਿੰਮ ਛੇੜੀ ਹੋਈ ਹੈ ਐਂਡ ਅਸੀਂ ਸਖਤੀ ਨਾਲ ਉਹਦੇ ਜਿਹੜਾ ਹੈਗਾ ਕਾਰਵਾਈ ਕਰ ਰਹੇ ਹਾਂ।
ਕਿੰਨੇ
ਕਿੰਨੇ ਰਾਉਂਡ ਫਾਇਰ ਕਿੰਨੇ ਰਾਉਂਡ ਕਿੰਨੇ ਫਾਇਰ ਹੋਏ?
ਫਾਇਰ ਆ ਜਿਹੜੇ?
ਨਹੀਂ, ਇਹਨਾਂ ਨੇ ਇਸਨੇ ਪੁਲਿਸ ਪਾਰਟੀ ਤੋਂ ਤਿੰਨ ਤੋਂ ਚਾਰ ਰਾਉਂਡ ਫਾਇਰ ਕੀਤੇ ਹੈ। ਪੁਲਿਸ ਨੇ ਜਵਾਬੀ ਕਾਰਵਾਈ ਕੀਤੀ, ਇੱਕ ਦੋ ਰਾਉਂਡ ਫਾਇਰ ਕੀਤਾ, ਇਹਦੇ ਲੱਤ ਤੇ ਲੱਗੀ ਹੈ। ਹੁਣ ਇਹਨੂੰ ਹਸਪੀਟਲ ਭਰਤੀ ਕਰਾਇਆ ਗਿਆ।
ਕਿੰਨੇ ਮਾਮਲੇ ਸੀ ਸਰ ਇਹਦੇ ਉੱਤੇ?
ਇਹਦੇ ਤੇ ਕਾਫੀ ਮਾਮਲੇ ਹੈਗੇ, ਸੱਤ ਅੱਠ ਮਾਮਲੇ ਇਹਦੇ ਖਿਲਾਫ ਹੈਗੇ, ਤਿੰਨ ਸੌ ਸੱਤ ਦੇ ਹੈਗੇ, ਤਿੰਨ ਸੌ ਦੋ ਦੇ ਹੈਗੇ, ਰੋਬਰੀ ਦਾ ਹੈਗਾ, ਕਾਫੀ ਮਸਲੇ ਹੈ।
ਸਰ, ਇਸ ਤੋਂ ਇਲਾਵਾ ਹੋਰ
ਕਿੰਨਾ ਦਾ ਪਿਸਟਲ ਮਿਲਿਆ?
ਪਿਸਟਲ ਫੋਰਨ ਮੇਡ ਪਿਸਟਲ ਹੈਗਾ, ਇੱਕ ਫੋਰਨ ਮੇਡ ਪਿਸਟਲ ਹੈਗਾ, ਮਾਰਕਾ ਬਰੇਟਾ ਪਿਸਟਲ ਹੈਗਾ।
ਉਹ ਰਿਕਵਰ ਹਜੇ ਉਹ ਕੀਤਾ ਹੈ। ਬਾਕੀ ਅਸੀਂ ਅਜੇ ਫੋਰੈਂਸਿਕ ਟੀਮ ਬੁਲਾਈ ਹੈ, ਉਹਦੀ ਜਿਹੜੀ ਹੈਗੀ ਜੋ ਅ, ਜੋ ਫਾਰਮੈਲਿਟੀਜ਼ ਹੈ, ਉਹ ਅਸੀਂ ਕਰ ਰਹੇ ਹਾਂ।
ਸਰ, ਇਸ ਤੋਂ ਇਲਾਵਾ ਹੋਰ ਕੋਈ ਕਿ- ਜਿਹੜੇ ਗੈਂਗਸਟਰ ਕੋਈ ਗ੍ਰਿਫਤਾਰ ਕੀਤੇ ਨੇ ਜ਼ਿਲ੍ਹੇ ਦੇ ਵਿੱਚ?
ਦੇਖੋ, ਅਸੀਂ ਕੱਲ ਵੀ ਕੱਲ ਵੀ ਅਸੀਂ ਟੋਟਲ ਸੱਠ ਬੰਦੇ ਕੱਲੇ ਪਟਿਆਲਾ ਚ ਕਰੇ ਹੈ, ਪੂਰੀ ਰੇਂਜ ਚ ਇੱਕ ਸੌ ਛੱਬੀ ਕਰੇ ਨੇ। ਐਂਡ ਜਿੰਨੇ ਵੀ ਖਾਸ ਕਰਕੇ ਜਿਹੜੇ ਵੀ ਇਹ ਹਾਰਡਕੋਰ ਕ੍ਰਿਮੀਨਲ ਸੋ ਕੋਲਡ ਹੈ, ਜਿਹੜੇ ਕੋਈ ਘਰਾਂ ਦੇ ਕਿਸੇ ਦੇ ਫਾਇਰਿੰਗ ਵਗੈਰਾ ਕਰਕੇ ਜਾਂਦੇ ਨੇ, ਉਹਨਾਂ ਦੇ ਜਿਹੜੇ ਐਸੋਸੀਏਟ ਹੈ, ਉਹ ਵੀ ਅਸੀਂ ਕੱਲ ਅੱਠ ਬੰਦੇ ਅਹ, ਕੱਲੇ ਪਟਿਆਲਾ ਚ ਅਰੈਸਟ ਕਰੇ, ਅੱਜ ਵੀ ਅਰੈਸਟ ਕਰੇ। ਉਹਦਾ ਸ਼ਾਮ ਨੂੰ ਅਸੀਂ ਡੇਟਾ ਦਵਾਂਗੇ। ਜਿਹੜਾ ਜਿਹੜੇ ਵੀ ਇਹ ਬੰਦੇ ਸ਼ਾਮਿਲ ਹੈਗੇ ਇਹੋ ਜਿਹੀ ਵਾਰਦਾਤ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਐਂਡ ਇਹ ਮੈਸੇਜ ਲਾਊਡ ਐਂਡ ਕਲੀਅਰ ਹੈਗਾ ਕਿ ਜਿਹੜਾ ਕੋਈ ਕਿਸੇ ਸ਼ਰੀਫ ਆਦਮੀ ਦੇ ਘਰੇ ਫਾਇਰ ਕਰੂਗਾ ਜਾਂ ਕੋਈ ਇਹੋ ਜਿਹੀ, ਉਹ ਆਪਣੇ ਪੈਰਾਂ ਤੇ ਵਾਪਸ ਨਹੀਂ ਜਾਊਗਾ। ਇਹ ਬਿਲਕੁਲ ਕਲੀਅਰ ਮੈਸੇਜ ਹੈਗਾ। ਫਿਰ ਵੀ ਮੈਂ ਰਿਕੁਐਸਟ ਕਰਦਾ ਯੂਥ ਨੂੰ ਕਿ ਜਿਹੜੇ ਇਹੋ ਜਿਹੇ ਕੰਮਾਂ 'ਚ ਇਨਵੋਲਵਡ ਹੈਗੇ, ਦੋ ਚਾਰ ਪੰਜ ਹਜ਼ਾਰ ਰੁਪਏ ਦੇ ਚੱਕਰ ਮੇ ਇਹਨਾਂ ਦੇ ਮਗਰ ਆ ਜਾਂਦੇ ਆ, ਉਹ ਆਪਣਾ ਕੈਰੀਅਰ ਨਾ ਖਰਾਬ ਕਰੇ। ਜੇ ਉਹਨਾਂ ਨੂੰ ਕਿਸੇ ਨੂੰ ਸੁਧਰਨਾ, ਉਹ ਸਾਡੇ ਨਾਲ ਕੰਟੈਕਟ ਵੀ ਕਰ ਸਕਦਾ ਹੈ। ਉਹਨੂੰ ਮੇਨ ਸਟ੍ਰੀਮ ਮੇ ਲੈ ਕੇ ਆਉਣ ਦਾ ਸਾਡਾ ਇੱਕ ਮੇਨ ਇਹ ਵੀ ਹੈ ਕਿ ਉਹਨਾਂ ਨੂੰ ਮੇਨ ਸਟ੍ਰੀਮ ਵੀ ਅਸੀਂ ਲੈ ਕੇ
ਸਰ, ਪਰਿਵਾਰ ਦੀ ਕਿੱਥੇ ਦਾ ਰਹਿਣ ਵਾਲਾ ਉਹਦਾ?